Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਹੜ੍ਹਾਂ ਵਿਚਾਲੇ ਸੀਐਮ Bhagwant Mann ਨੇ ਸੱਦੀ ਪੰਜਾਬ ਕੈਬਨਿਟ ਦੀ ਮੀਟਿੰਗ, ਲਏ ਜਾਣਗੇ ਵੱਡੇ ਫੈਸਲੇ। ਹੜ੍ਹਾਂ ਵਿਚਾਲੇ ਪੰਜਾਬ ਪਹੁੰਚੇ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਨੇ ਕਿਸਾਨਾਂ ਤੋਂ ਜਾਣਿਆ ਹਾਲ, ਕਿਹਾ ਕੇਂਦਰ ਸਰਕਾਰ ਕਰੇਗੀ ਹਰ ਸੰਭਵ ਮਦਦ। ਹੜ੍ਹ ਪ੍ਰਭਾਵਿਤ ਪਿੰਡਾਂ ਬਾਰੇ ਪੰਜਾਬ ਸਰਕਾਰ ਦਾ ਵੱਡਾ ਫੈਸਲਾ, ਪਿੰਡਾਂ 'ਚ ਅਫਸਰਾਂ ਨੂੰ ਕੀਤਾ ਨਿਯੁਕਤ। ਹੜ੍ਹ ਪੀੜਤਾਂ ਦੇ ਨਾਲ ਖੜ੍ਹੇ ਰਹਿਣ ਦਾ ਦਲਜੀਤ ਦੋਸਾਂਝ ਨੇ ਕੀਤਾ ਵਾਅਦਾ, ਕਿਹਾ ਪੰਜਾਬ ਜ਼ਖਮੀ ਹੈ ਪਰ ਹਾਰਿਆ ਨਹੀਂ। ਐਮਪੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਲਿਖੀ ਚਿੱਠੀ, ਪੁੱਤ ਦੀ 1 ਮਹੀਨੇ ਦੀ ਪੈਰੋਲ ਦੀ ਕੀਤੀ ਮੰਗ। ਭਾਖੜਾ ਡੈਮ 'ਚ ਵਧਿਆ ਪਾਣੀ ਦਾ ਪੱਧਰ, ਡੀਸੀ ਨੇ ਪਿੰਡਾਂ ਨੂੰ ਖਾਲੀ ਕਰਨ ਦੇ ਦਿੱਤੇ ਹੁਕਮ। ਮੌਸਮ ਵਿਭਾਗ ਵੱਲੋਂ ਆਈ ਚੰਗੀ ਖਬਰ, ਅੱਜ ਤੋਂ ਪੰਜਾਬ ਸਮੇਤ ਉੱਤਰੀ ਭਾਰਤ 'ਚ ਤੇਜ਼ ਬਾਰਿਸ਼ ਤੋਂ ਮਿਲੇਗੀ ਰਾਹਤ। ਹੜ੍ਹ ਪੀੜਤਾਂ ਲਈ ਗਾਇਕ ਮਨਕੀਰਤ ਔਲਖ ਨੇ 5 ਕਰੋੜ ਰੁਪਏ ਦੇਣ ਦਾ ਕੀਤਾ ਐਲਾਨ, ਕਿਹਾ ਬਣਾਏ ਜਾਣਗੇ ਘਰ। ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਭੇਜਿਆ ਨੋਟਿਸ, ਹੜ੍ਹਾਂ ਕਾਰਨ ਸੂਬੇ ਦੇ ਹੋਏ ਨੁਕਸਾਨ ਦਾ ਮੰਗਿਆ ਵੇਰਵਾ। ਘੱਗਰ ਦਰਿਆ 'ਚ ਵਧਿਆ ਪਾਣੀ ਦਾ ਪੱਧਰ, ਪੰਜਾਬ ਦੇ ਇਨ੍ਹਾਂ ਇਲਾਕਿਆਂ ਲਈ ਜਾਰੀ ਹੋਇਆ ਅਲਰਟ। ਵਿਧਾਇਕ ਰਮਨ ਅਰੋੜਾ ਨੂੰ ਪੁਲਿਸ ਨੇ ਮੁੜ ਕੀਤਾ ਗ੍ਰਿਫਤਾਰ, ਬੀਤੇ ਦਿਨੀਂ ਮਿਲੀ ਸੀ ਜ਼ਮਾਨਤ। ਪੰਜਾਬ 'ਚ ਲਗਾਤਾਰ ਹੜ੍ਹਾਂ ਦਾ ਖਤਰਾ ਬਣਿਆ ਹੋਇਆ ਹੈ। ਇਸੇ ਵਿਚਾਲੇ ਹੁਣ ਮੁੱਖ ਮੰਤਰੀ Bhagwant Mann ਵੱਲੋਂ ਅੱਜ ਕੈਬਨਿਟ ਦੀ ਬੈਠਕ ਬੁਲਾਈ ਗਈ ਹੈ। ਇਹ ਬੈਠਕ ਅੱਜ ਸਵੇਰੇ 11 ਵਜੇ ਸੀਐਮ Bhagwant Mann ਦੀ ਰਿਹਾਇਸ਼ ਤੇ ਚੰਡੀਗੜ੍ਹ ਵਿਖੇ ਹੋਵੇਗੀ। ਪੰਜਾਬ ਸਰਕਾਰ ਵੱਲੋਂ ਇਸ ਨੂੰ ਲੈ ਕੇ ਪੱਤਰ ਵੀ ਜਾਰੀ ਕੀਤਾ ਗਿਆ ਹੈ। ਉਮੀਦ ਪ੍ਰਗਟਾਈ ਜਾ ਰਹੀ ਹੈ ਕਿ ਅੱਜ ਸੱਦੀ ਗਈ ਕੈਬਨਿਟ ਦੀ ਬੈਠਕ 'ਚ ਹੜ੍ਹ ਪੀੜਤਾਂ ਲਈ ਕੋਈ ਵੱਡਾ ਐਲਾਨ ਕੀਤਾ ਜਾ ਸਕਦਾ ਹੈ ਅਤੇ ਕਈ ਅਹਿਮ ਫੈਸਲਿਆਂ ਤੇ ਮੋਹਰ ਵੀ ਲੱਗ ਸਕਦੀ ਹੈ। ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਪੰਜਾਬ ਦੇ ਦੌਰੇ ਤੇ ਹਨ ਤਾਂ ਜੋ ਮੀਂਹ ਅਤੇ ਹੜ੍ਹਾਂ ਕਾਰਨ ਵਿਗੜੀ ਸਥਿਤੀ ਦਾ ਜਾਇਜ਼ਾ ਲਿਆ ਜਾ ਸਕੇ। ਅੰਮ੍ਰਿਤਸਰ 'ਚ ਪ੍ਰੈਸ ਕਾਨਫਰੰਸ ਕਰਨ ਤੋਂ ਬਾਅਦ ਕੇਂਦਰੀ ਮੰਤਰੀ ਹੜ੍ਹ ਪ੍ਰਭਾਵਿਤ ਖੇਤਰ ਅਜਨਾਲਾ ਪਹੁੰਚੇ। ਇੱਥੇ ਉਹਨਾਂ ਨੇ ਕਿਸਾਨਾਂ ਨਾਲ ਮੁਲਾਕਾਤ ਕੀਤੀ। ਕਿਸਾਨਾਂ ਨੇ ਉਹਨਾਂ ਨੂੰ ਨੁਕਸਾਨੀਆਂ ਗਈਆਂ ਫਸਲਾਂ ਬਾਰੇ ਦੱਸਿਆ। ਕਾਂਗਰਸ ਦੇ ਸੰਸਦ ਮੈਂਬਰ ਗੁਰਜੀਤ ਔਜਲਾ ਅਤੇ ਭਾਜਪਾ ਜਨਰਲ ਸਕੱਤਰ ਤਰੁਣ ਚੁੱਘ ਉਹਨਾਂ ਦੇ ਨਾਲ ਮੌਜੂਦ ਸਨ। ਇਸ ਤੋਂ ਪਹਿਲਾਂ ਪ੍ਰੈਸ ਕਾਨਫਰੰਸ ਵਿੱਚ ਕੇਂਦਰੀ ਮੰਤਰੀ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹਨਾਂ ਨੂੰ ਪੰਜਾਬ ਭੇਜਿਆ ਹੈ ਤਾਂ ਜੋ ਉਹ ਜ਼ਮੀਨੀ ਸਥਿਤੀ ਦਾ ਸਿੱਧਾ ਜਾਇਜ਼ਾ ਲੈ ਸਕਣ। ਇਸ ਤੋਂ ਬਾਅਦ ਉਹ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕਰਨ ਲਈ ਰਵਾਨਾ ਹੋ ਗਏ। ਕੇਂਦਰੀ ਖੇਤੀਬਾੜੀ ਮੰਤਰੀ ਨੇ ਕਿਹਾ ਕਿ ਪੰਜਾਬ ਹਮੇਸ਼ਾ ਦੇਸ਼ ਦੀ ਸੇਵਾ ਕਰਨ ਵਿੱਚ ਸਭ ਤੋਂ ਅੱਗੇ ਰਿਹਾ ਹੈ। ਅੱਜ ਜਦੋਂ ਸੂਬਾ ਹੜ੍ਹਾਂ ਦੀ ਆਫਤ ਦਾ ਸਾਹਮਣਾ ਕਰ ਰਿਹਾ ਹੈ ਤਾਂ ਕੇਂਦਰ ਸਰਕਾਰ ਹਰ ਸੰਭਵ ਮਦਦ ਕਰੇਗੀ। ਉਹਨਾਂ ਨੇ ਭਰੋਸਾ ਦਿੱਤਾ ਹੈ ਕਿ ਕੇਂਦਰ ਸਰਕਾਰ ਇਸ ਸੰਕਟ ਦੀ ਘੜੀ ਵਿੱਚ ਪੰਜਾਬ ਦੇ ਨਾਲ ਖੜ੍ਹੀ ਹੈ। ਖੇਤੀਬਾੜੀ ਮੰਤਰੀ ਨੇ ਕਿਹਾ ਕਿ ਕੇਂਦਰ ਦੀਆਂ ਟੀਮਾਂ ਪਹਿਲਾਂ ਹੀ ਪੰਜਾਬ ਪਹੁੰਚ ਚੁੱਕੀਆਂ ਹਨ। ਇਹ ਟੀਮਾਂ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਨਾਲ ਮਿਲ ਕੇ ਨੁਕਸਾਨ ਦਾ ਮੁਲਾਂਕਣ ਕਰਨਗੀਆਂ ਅਤੇ ਇੱਕ ਰਿਪੋਰਟ ਤਿਆਰ ਕਰਨਗੀਆਂ, ਜੋ ਪ੍ਰਧਾਨ ਮੰਤਰੀ ਅਤੇ ਕੇਂਦਰ ਨੂੰ ਸੌਂਪੀ ਜਾਵੇਗੀ। ਪੰਜਾਬ ਵਿੱਚ ਹੜ੍ਹਾਂ ਕਾਰਨ ਸਥਿਤੀ ਗੰਭੀਰ ਹੈ। ਇਸ ਨੂੰ ਦੇਖਦੇ ਹੋਏ ਮੁੱਖ ਮੰਤਰੀ Bhagwant Mann ਨੇ ਹਰ ਪਿੰਡ ਵਿੱਚ ਗਜ਼ਟਿਡ ਅਧਿਕਾਰੀ ਨਿਯੁਕਤ ਕੀਤੇ ਹਨ। ਉਹਨਾਂ ਨੇ ਇਹ ਜਾਣਕਾਰੀ ਸੋਸ਼ਲ ਮੀਡੀਆ 'ਤੇ ਪੋਸਟ ਕਰਕੇ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਇਹ ਅਧਿਕਾਰੀ ਸਿੱਧੇ ਹੜ੍ਹ ਪ੍ਰਭਾਵਿਤ ਲੋਕਾਂ ਨਾਲ ਸੰਪਰਕ ਕਰਨਗੇ। ਇਸ ਨਾਲ ਸਮੱਸਿਆ ਦਾ ਸਿੱਧਾ ਹੱਲ ਹੋਵੇਗਾ। ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਹੁਸ਼ਿਆਰਪੁਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ। ਉਹਨਾਂ ਨੇ ਪ੍ਰਭਾਵਿਤ ਪਰਿਵਾਰਾਂ ਨਾਲ ਮੁਲਾਕਾਤ ਕੀਤੀ, ਜਿਨ੍ਹਾਂ ਨੂੰ ਅਸਥਾਈ ਤੌਰ 'ਤੇ ਸਕੂਲਾਂ ਵਿੱਚ ਰੱਖਿਆ ਗਿਆ ਹੈ। ਰਾਜਪਾਲ ਨੇ ਇਨ੍ਹਾਂ ਪਰਿਵਾਰਾਂ ਨੂੰ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ। ਪੰਜਾਬ ਵਿੱਚ ਹੜ੍ਹ ਪੀੜਤਾਂ ਨੂੰ ਲੈ ਕੇ ਦਲਜੀਤ ਦੋਸਾਂਝ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਜ਼ਖਮੀ ਹੈ ਪਰ ਹਾਰਿਆ ਨਹੀਂ ਹੈ। ਪੰਜਾਬ ਵਿੱਚ ਜਿੰਨੇ ਵੀ ਪੀੜਿਤ ਪਰਿਵਾਰ ਹਨ, ਅਸੀਂ ਉਹਨਾਂ ਦੇ ਨਾਲ ਹਾਂ। ਉਹਨਾਂ ਨੇ ਕਿਹਾ ਕਿ ਪੰਜਾਬ 'ਤੇ ਇਹ ਸਥਿਤੀ ਬਹੁਤ ਵਾਰ ਆਈ ਹੈ। ਦਲਜੀਤ ਦੋਸਾਂਝ ਨੇ ਕਿਹਾ ਕਿ ਇਹ ਨਹੀਂ ਹੈ ਕਿ ਰਾਸ਼ਨ ਪਾਣੀ ਦੇ ਕੇ ਕੰਮ ਖਤਮ ਹੋ ਜਾਵੇਗਾ। ਜਦੋਂ ਤੱਕ ਹੜ੍ਹ ਪੀੜਤਾਂ ਦੀਆਂ ਜ਼ਿੰਦਗੀਆਂ ਦੁਬਾਰਾ ਸ਼ੁਰੂ ਨਹੀਂ ਹੋ ਜਾਂਦੀਆਂ, ਅਸੀਂ ਸਾਥ ਦੇਵਾਂਗੇ। ਉਹਨਾਂ ਨੇ ਕਿਹਾ ਕਿ ਮੈਂ ਅਤੇ ਮੇਰੀ ਸਾਰੀ ਟੀਮ ਹੜ੍ਹ ਪੀੜਤਾਂ ਦੇ ਨਾਲ ਹੈ। ਐਮਪੀ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ। ਸੰਸਦ ਮੈਂਬਰ ਦੇ ਪਿਤਾ ਨੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਪੱਤਰ ਲਿਖਿਆ ਹੈ, ਜਿਸ ਵਿੱਚ ਅੰਮ੍ਰਿਤਪਾਲ ਸਿੰਘ ਲਈ ਘੱਟੋ ਘੱਟ ਇੱਕ ਮਹੀਨੇ ਦੀ ਪੈਰੋਲ ਦੀ ਮੰਗ ਕੀਤੀ ਗਈ ਹੈ। ਹੜ੍ਹਾਂ ਦੀ ਸਥਿਤੀ ਦੇ ਮੱਦੇਨਜ਼ਰ ਪੈਰੋਲ ਮੰਗੀ ਗਈ ਹੈ। ਦੱਸ ਦਈਏ ਕਿ ਲੋਕਾਂ ਦੀ ਮੰਗ ਹੈ ਕਿ ਅੰਮ੍ਰਿਤਪਾਲ ਸਿੰਘ ਬਤੌਰ ਸੰਸਦ ਮੈਂਬਰ ਇਸ ਔਖੀ ਘੜੀ 'ਚ ਲੋਕਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹੋਣ, ਇਸ ਲਈ ਉਹਨਾਂ ਨੂੰ ਇੱਕ ਮਹੀਨੇ ਦੀ ਪੈਰੋਲ ਦਿੱਤੀ ਜਾਵੇ। ਅੰਮ੍ਰਿਤਸਰ ਦੇ ਡੀਸੀ ਰਾਹੀਂ ਗ੍ਰਹਿ ਮੰਤਰੀ ਨੂੰ ਪੱਤਰ ਭੇਜਿਆ ਗਿਆ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਖਡੂਰ ਸਾਹਿਬ ਤੋਂ ਐਮਪੀ ਅੰਮ੍ਰਿਤਪਾਲ ਸਿੰਘ ਨੂੰ ਇੱਕ ਮਹੀਨੇ ਦੀ ਪੈਰੋਲ ਦਿੱਤੀ ਜਾਵੇ, ਕਿਉਂਕਿ ਹਲਕਾ ਖਡੂਰ ਸਾਹਿਬ ਇਸ ਸਮੇਂ ਹੜ੍ਹਾਂ ਦੀ ਮਾਰ ਹੇਠ ਹੈ ਤੇ ਲੋਕ ਕਾਫੀ ਪਰੇਸ਼ਾਨੀ ਵਿੱਚ ਹਨ। ਇਸ ਸਮੇਂ ਅੰਮ੍ਰਿਤਪਾਲ ਸਿੰਘ ਲੋਕਾਂ ਦੀ ਸੇਵਾ ਕਰਨਾ ਚਾਹੁੰਦੇ ਹਨ। ਹਾਲਾਂਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਇਸ ਪੱਤਰ ਨੂੰ ਲੈ ਕੇ ਕੀ ਪ੍ਰਤੀਕਿਰਿਆ ਦਿੱਤੀ ਜਾਂਦੀ ਹੈ, ਇਹ ਦੇਖਣਾ ਹੋਵੇਗਾ। ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਪਿਛਲੇ 3 ਸਾਲ ਤੋਂ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੰਦ ਹਨ। ਪੰਜਾਬ ਵਾਸੀਆਂ ਲਈ ਅਹਿਮ ਖਬਰ ਸਾਹਮਣੇ ਆਈ ਹੈ। ਦਰਅਸਲ ਵਿਸ਼ਵ ਪ੍ਰਸਿੱਧ ਭਾਖੜਾ ਡੈਮ ਵਿੱਚ ਪਾਣੀ ਦਾ ਪੱਧਰ 1679.24 ਫੁੱਟ ਤੇ ਪਹੁੰਚ ਗਿਆ ਹੈ, ਜੋ ਕਿ ਖਤਰੇ ਦੇ ਨਿਸ਼ਾਨ ਤੋਂ ਸਿਰਫ 1.5 ਫੁੱਟ ਦੂਰ ਹੈ। ਭਾਖੜਾ ਡੈਮ ਦੇ ਪਿੱਛੇ ਬਣੀ ਗੋਬਿੰਦ ਸਾਗਰ ਝੀਲ ਵਿੱਚ 1,09,000 ਕਿਊਸਿਕ ਤੋਂ ਵੱਧ ਪਾਣੀ ਆ ਰਿਹਾ ਹੈ, ਜੋ ਕਿ ਪਿਛਲੇ ਸਾਲ ਨਾਲੋਂ ਕਾਫੀ ਜ਼ਿਆਦਾ ਹੈ। ਲਗਾਤਾਰ ਵਧ ਰਹੇ ਪਾਣੀ ਦੇ ਪੱਧਰ ਨੂੰ ਵੇਖਦੇ ਹੋਏ ਰੂਪਨਗਰ ਡਿਪਟੀ ਕਮਿਸ਼ਨਰ ਵਰਜਿਤ ਵਾਲੀਆ ਨੇ ਨੇੜੇ ਨੀਵੇਂ ਇਲਾਕਿਆਂ ਵਿੱਚ ਰਹਿੰਦੇ ਘਰਾਂ ਨੂੰ ਖਾਲੀ ਕਰਨ ਦੇ ਹੁਕਮ ਜਾਰੀ ਕੀਤੇ ਹਨ। ਉਹਨਾਂ ਦੱਸਿਆ ਕਿ ਭਾਖੜਾ ਡੈਮ ਤੋਂ ਲਗਭਗ 80,000 ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ ਤੇ ਅਗਲੇ ਕੁਝ ਘੰਟਿਆਂ ਵਿੱਚ ਹੋਰ ਵੀ ਵੱਡੀ ਮਾਤਰਾ ਵਿੱਚ ਪਾਣੀ ਛੱਡਿਆ ਜਾ ਸਕਦਾ ਹੈ। ਡੀਸੀ ਨੇ ਚੇਤਾਵਨੀ ਦਿੱਤੀ ਹੈ ਕਿ ਨੰਗਲ ਅਤੇ ਸ਼੍ਰੀ ਅਨੰਦਪੁਰ ਸਾਹਿਬ ਸਬ ਡਿਵੀਜ਼ਨ ਦੇ ਹੇਠਲੇ ਪਿੰਡਾਂ ਦੇ ਖੇਤਾਂ ਅਤੇ ਘਰਾਂ ਵਿੱਚ ਦਰਿਆ ਦਾ ਪਾਣੀ ਦਾਖਲ ਹੋ ਸਕਦਾ ਹੈ। ਇਸ ਲਈ ਲੋਕਾਂ ਨੂੰ ਸਾਵਧਾਨ ਰਹਿਣ ਅਤੇ ਆਪਣੇ ਘਰ ਛੱਡ ਕੇ ਸੁਰੱਖਿਅਤ ਥਾਵਾਂ ਜਾਂ ਪ੍ਰਸ਼ਾਸਨ ਵੱਲੋਂ ਤਿਆਰ ਕੀਤੇ ਗਏ ਰਾਹਤ ਕੈਂਪਾਂ ਵਿੱਚ ਪਹੁੰਚਣ ਦੀ ਅਪੀਲ ਕੀਤੀ ਗਈ ਹੈ। ਮੌਸਮ ਵਿਭਾਗ ਨੇ ਵੱਡੀ ਰਾਹਤ ਦੀ ਖਬਰ ਦਿੱਤੀ ਹੈ। ਵਿਭਾਗ ਮੁਤਾਬਿਕ ਅੱਜ ਤੋਂ ਪੰਜਾਬ ਸਮੇਤ ਪੂਰੇ ਉੱਤਰੀ ਭਾਰਤ 'ਚ 4 ਦਿਨਾਂ ਤੱਕ ਭਾਰੀ ਬਾਰਿਸ਼ ਨਹੀਂ ਹੋਵੇਗੀ। ਹਾਲਾਂਕਿ ਕੁਝ ਇਲਾਕਿਆਂ 'ਚ ਹਲਕੀ ਬਾਰਿਸ਼ ਹੋ ਸਕਦੀ ਹੈ, ਪਰ ਤਬਾਹੀ ਮਚਾਉਣ ਵਾਲੇ ਮੀਂਹ ਦੀ ਸੰਭਾਵਨਾ ਨਹੀਂ ਹੈ। ਇਸ ਨਾਲ ਹੜ੍ਹ ਪੀੜਤ ਇਲਾਕਿਆਂ 'ਚ ਲੋਕਾਂ ਨੂੰ ਕੁਝ ਸਹਾਰਾ ਮਿਲੇਗਾ। ਪੰਜਾਬ ਵਿੱਚ ਹੜ੍ਹਾਂ ਨੂੰ ਲੈ ਕੇ ਪੰਜਾਬੀ ਗਾਇਕ ਮਨਕੀਰਤ ਔਲਖ ਅੱਗੇ ਆਏ ਹਨ। ਉਹਨਾਂ ਨੇ ਹੜ੍ਹ ਪੀੜਤਾਂ ਲਈ 5 ਕਰੋੜ ਦੇਣ ਦਾ ਐਲਾਨ ਕੀਤਾ ਹੈ। ਭਾਰੀ ਮੀਂਹ ਪੈਣ ਕਰਕੇ ਡੈਮ ਦੇ ਫਲੱਡ ਗੇਟ ਖੋਲ੍ਹੇ ਗਏ ਸਨ, ਜਿਸ ਕਾਰਨ ਬਿਆਸ ਦਰਿਆ 'ਚ ਪਾਣੀ ਵਧਣ ਕਾਰਨ ਪੰਜਾਬ ਦਾ ਵੱਡਾ ਰਕਬਾ ਪਾਣੀ ਦੀ ਮਾਰ ਹੇਠ ਹੈ। ਸਮਾਜ ਸੇਵੀ ਸੰਸਥਾਵਾਂ ਤੇ ਸਰਕਾਰ ਵੱਲੋਂ ਰਾਹਤ ਕਾਰਜ ਚਲਾਇਆ ਜਾ ਰਿਹਾ ਹੈ ਤੇ ਕਈ ਥਾਵਾਂ ਤੋਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਉੱਤੇ ਲਿਜਾਇਆ ਗਿਆ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਪੰਜਾਬ ਇਸ ਸਮੇਂ ਬਹੁਤ ਬੁਰੇ ਸਮੇਂ ਵਿੱਚੋਂ ਗੁਜ਼ਰ ਰਿਹਾ ਹੈ। ਸਾਨੂੰ ਸਾਰਿਆਂ ਨੂੰ ਜਿੰਨੀ ਹੋ ਸਕੇ ਅੱਗੇ ਆ ਕੇ ਮਦਦ ਕਰਨੀ ਚਾਹੀਦੀ ਹੈ। ਇਸ ਮੌਕੇ ਉਹਨਾਂ ਨੇ ਐਲਾਨ ਕੀਤਾ ਹੈ ਕਿ ਉਹ ਇਸ ਹੜ੍ਹ ਵਿੱਚ ਆਪਣਾ ਘਰ ਗੁਆ ਚੁੱਕੇ ਲੋਕਾਂ ਨੂੰ ਘਰ ਬਣਾ ਕੇ ਦੇਣਗੇ। ਇਸ ਲਈ ਉਹਨਾਂ ਨੇ ਆਪਣੇ ਹੋਰ ਸਾਥੀਆਂ ਨਾਲ ਮਿਲ ਕੇ 5 ਕਰੋੜ ਦਾ ਬਜਟ ਤਿਆਰ ਕੀਤਾ ਹੈ। ਪੰਜਾਬ ਵਿੱਚ ਹੜ੍ਹਾਂ ਕਾਰਨ ਸਥਿਤੀ ਅਜੇ ਵੀ ਗੰਭੀਰ ਹੈ। ਅੰਮ੍ਰਿਤਸਰ, ਗੁਰਦਾਸਪੁਰ ਅਤੇ ਫਿਰੋਜ਼ਪੁਰ ਦੇ ਕਈ ਪਿੰਡਾਂ ਵਿੱਚ ਰਾਵੀ ਅਤੇ ਸਤਲੁਜ ਦਾ ਪਾਣੀ ਵੱਧ ਗਿਆ ਹੈ। ਅੰਮ੍ਰਿਤਸਰ ਦੇ 140 ਪਿੰਡ ਹੜ੍ਹਾਂ ਦੀ ਲਪੇਟ ਵਿੱਚ ਹਨ। ਇਸ ਦੇ ਮੱਦੇਨਜ਼ਰ ਸੁਪਰੀਮ ਕੋਰਟ ਨੇ ਸੂਬਾ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ। ਹੜ੍ਹਾਂ ਕਾਰਨ ਸੂਬੇ ਦੇ ਹੋਏ ਨੁਕਸਾਨ ਦਾ ਵੇਰਵਾ ਮੰਗਿਆ ਗਿਆ ਹੈ। ਨਾਲ ਹੀ 3 ਹਫ਼ਤਿਆਂ ਵਿੱਚ ਰਿਪੋਰਟ ਤਲਬ ਕੀਤੀ ਗਈ ਹੈ। ਚੀਫ ਜਸਟਿਸ ਨੇ ਕਿਹਾ ਕਿ ਅਸੀਂ ਪਹਿਲਾਂ ਅਜਿਹਾ ਮੀਂਹ ਅਤੇ ਹੜ੍ਹ ਨਹੀਂ ਦੇਖਿਆ। ਇਸ ਦੇ ਨਾਲ ਹੀ ਇਹ ਨੋਟਿਸ ਹਰਿਆਣਾ, ਜੰਮੂ ਕਸ਼ਮੀਰ ਤੇ ਹਿਮਾਚਲ ਪ੍ਰਦੇਸ਼ ਨੂੰ ਵੀ ਜਾਰੀ ਕੀਤਾ ਗਿਆ ਹੈ। ਲਗਾਤਾਰ ਭਾਰੀ ਬਾਰਿਸ਼ ਕਾਰਨ ਖੇਤਾਂ 'ਚ ਪਾਣੀ ਭਰਨ ਕਾਰਨ ਅਤੇ ਬਾਦਸ਼ਾਹਪੁਰ ਵਿਖੇ ਘੱਗਰ ਦੇ ਸਾਰੇ ਗੇਜਾਂ ਦੇ ਖੇਤਰ ਦੇ ਪੱਧਰ 'ਤੇ ਪਹੁੰਚਣ ਕਾਰਨ ਹਰਚੰਦਪੁਰਾ ਅਤੇ ਬਾਦਸ਼ਾਹਪੁਰ ਦੇ ਉੱਪਰਲੇ ਪਾਸੇ ਪਾਣੀ ਇਕੱਠਾ ਹੋ ਰਿਹਾ ਹੈ। ਇਸ ਲਈ ਪਿੰਡ ਹਰਚੰਦਪੁਰਾ, ਬਾਦਸ਼ਾਹਪੁਰ, ਅਰਨੇਟੂ, ਰਸੋਲੀ, ਸ਼ੁਤਰਾਣਾ, ਜੋਗੇਵਾਲ ਅਤੇ ਹੋਰ ਪਿੰਡਾਂ ਦੇ ਲੋਕਾਂ ਨੂੰ ਸਾਵਧਾਨ ਰਹਿਣ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਇਨ੍ਹਾਂ ਪਿੰਡਾਂ ਦੇ ਵਸਨੀਕਾਂ ਨੂੰ ਤੁਰੰਤ ਆਪਣੇ ਘਰ ਖਾਲੀ ਕਰਕੇ ਸੁਰੱਖਿਅਤ ਥਾਵਾਂ 'ਤੇ ਜਾਣ ਦੀ ਅਪੀਲ ਕੀਤੀ ਗਈ ਹੈ। ਜ਼ਿਲ੍ਹਾ ਪ੍ਰਸ਼ਾਸਨ ਨੇ ਕਿਹਾ ਕਿ ਸਾਡੀਆਂ ਟੀਮਾਂ ਲੋਕਾਂ ਨੂੰ ਕਿਸੇ ਵੀ ਸਥਿਤੀ 'ਚ ਸਹਾਇਤਾ ਪ੍ਰਦਾਨ ਕਰਨ ਲਈ ਹਾਜ਼ਰ ਹਨ। ਲੋਕ ਕਿਸੇ ਵੀ ਤਰ੍ਹਾਂ ਦੀ ਅਫਵਾਹ ਤੋਂ ਦੂਰ ਰਹਿਣ ਅਤੇ ਪ੍ਰਸ਼ਾਸਨ ਦਾ ਸਹਿਯੋਗ ਕਰਨ ਦੇ ਨਾਲ-ਨਾਲ ਆਪਣੀ ਸੁਰੱਖਿਆ ਨੂੰ ਤਰਜੀਹ ਦੇਣ। ਵਿਜੀਲੈਂਸ ਮਾਮਲੇ 'ਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੋਂ ਜ਼ਮਾਨਤ ਮਿਲਣ ਤੋਂ ਇੱਕ ਦਿਨ ਬਾਅਦ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਨੂੰ ਮੁੜ ਗ੍ਰਿਫਤਾਰ ਕਰ ਲਿਆ ਗਿਆ ਹੈ। ਜਲੰਧਰ ਦੀ ਰਾਮਾ ਮੰਡੀ ਪੁਲਿਸ ਨੇ ਉਹਨਾਂ ਨੂੰ ਫਿਰੌਤੀ ਦੇ ਦੋਸ਼ਾਂ ਤਹਿਤ ਦੁਬਾਰਾ ਗ੍ਰਿਫਤਾਰ ਕੀਤਾ ਅਤੇ ਅਦਾਲਤ ਵਿੱਚ ਪੇਸ਼ ਕੀਤਾ, ਜਿੱਥੇ ਪੁੱਛਗਿੱਛ ਲਈ ਉਸ ਦੀ 3 ਦਿਨਾਂ ਦੀ ਹਿਰਾਸਤ ਹਾਸਲ ਕੀਤੀ।
जब भी देश पर संकट आया है, सबसे पहले उस संकट को पंजाब ने अपने सीने पर झेला है।
पंजाब के भाई बहन देश की और पीड़ित मानवता की सेवा में सदैव आगे रहे हैं और जितना देश के लिए काम किया, मैं पंजाब की जनता को प्रणाम करता हूं। लेकिन आज पंजाब संकट में है, जल प्रलय की स्थिति है। अभी स्थिति में जाके देखूंगा, लेकिन 1400 गांव जो अब तक जानकारी मिली है बाढ़ से बुरी तरह प्रभावित हुए हैं। जल प्लावन है, जनजीवन अस्त व्यस्त है, पशुओं का भारी नुकसान हुआ है, फसलें अभी भी डूबी हुई है। संकट की इस घड़ी में केंद्र सरकार पूरी तरह से पंजाब की जनता के साथ है। मुझे प्रधानमंत्री जी ने भेजा है। आज हम स्थिति का जायजा लेंगे, गांव में पहुंचने की कोशिश करेंगे, जनता से संवाद करेंगे, बातचीत करेंगे और उसके बाद जो स्थिति यहाँ पंजाब की है उसके आकलन करने के लिए दो केंद्रीय टीमें भी आज आ गई हैं, जिनमें अलग-अलग विभागों के अधिकारी सम्मिलित हैं। कृषि हो, एग्रीकल्चर, रूरल डेवलपमेंट, सड़कें हो या एनर्जी, ऊर्जा, बिजली, फाइनेंस हो या हमारा जल संसाधन, जल शक्ति, सारे डिपार्टमेंट के अधिकारी हैं। दोनों टीमें आज से दौरा करना शुरू कर रही है, स्थिति का आकलन करेंगी और उसके बाद भारत सरकार को रिपोर्ट देगी। आज मेरे साथ आप देख रहे हैं कि आदरणीय जाखड़ जी भी हैं, हमारे मंत्री केंद्र सरकार के हमारे सहयोगी आदरणीय बिट्टू भाई भी हैं, हमारे पार्टी के महासचिव भी हमारे साथ रहेंगे। और इस समय केवल एक ही भाव है मन में, एक ही भाव, पंजाब की जनता की इस संकट के समय हम कैसे बेहतर सेवा कर सकें। आज स्थिति का आकलन करने दीजिए, बाद में हम चर्चा करते हुए वापस आएंगे।
ਸਰ, 37 ਸਰ ਮੌਕੇ ਹੋ ਚੁੱਕੇ, ਤੋਂ ਜ਼ਿਆਦਾ ਗਾਂਵ ਪ੍ਰਭਾਵਿਤ, ਲੱਗਦਾ ਕਿ ਇਹ ਬਾੜ ਰੋਕੀ ਜਾ ਸਕਦੀ ਹੈ?
पहले आप स्थिति का आकलन करने दीजिए, चर्चा करने दीजिए।
ਚਮਕੌਰ ਸਾਹਿਬ ਹਲਕਾ ਹੈ, ਉੱਥੇ ਫਸਿਆ ਬੰਦ ਕਿਹਾ ਜਾਂਦਾ ਹੈ ਤੇ ਉੱਥੇ ਖੜਾ ਹੈ।
ਪੂਰੀ ਰਾਤ ਨੂੰ ਤਾਂ ਇੱਥੇ ਬੜਾ ਪੈਨਿਕ ਵੀ ਹੋ ਗਿਆ ਸੀ ਕਿ ਆਹ ਟੁੱਟਣ ਵਾਲਾ ਸੀ, ਪਰ ਮੈਂ ਵਧਾਈ ਦੇਣਾ ਚਾਹਣਾ ਸਾਰੀ ਸੰਗਤ ਨੂੰ। ਦੇਖੋ, ਸੰਗਤ 24 ਘੰਟੇ ਲੱਗੀ ਹੈ ਪੂਰੀ ਇੱਥੇ ਸਾਰੇ ਇਲਾਕੇ 'ਚ। ਮੈਂ ਸਰਪੰਚ ਸਾਹਿਬ ਜਿਹੜਾ ਸਾਰੀ ਜਿਹੜੀ ਆਪਣੀ ਹੈਗੀ ਟੀਮ ਲੈ ਕੇ ਬੈਠੇ ਆ, ਇੱਥੋਂ ਦੇ ਸਰਪੰਚ ਆ ਜਿਹੜੇ ਕੋਆਰਡੀਨੇਟ ਕਰ ਰਹੇ ਆ। ਮੈਂ ਇਹਨਾਂ ਨੂੰ ਪੁੱਛਿਆ ਸੀ ਕਿ ਕਿਸ ਕਿਸ ਦੀ ਲੋੜ ਹੈ, ਉਹਨਾਂ ਨੂੰ ਮੈਨ ਪਾਵਰ ਦੀ ਵੀ ਲੋੜ ਹੈ ਕਿ ਜਿਹੜੇ ਨਾਲ ਦੇ ਹਲਕੇ ਹੈ, ਜੇ ਉੱਥੋਂ ਦੇ ਨੌਜਵਾਨ ਇੱਥੇ ਆ ਕੇ ਮਦਦ ਕਰਨ। ਤੇ ਮੈਂ ਸਮਰਾਲਿਆਂ ਨੂੰ ਤਾਂ ਕਹਿਤਾ ਕਿ ਤੁਸੀਂ ਆਪਣੇ 400-500 ਮੁੰਡਾ ਇੱਥੇ, ਕਿਉਂਕਿ ਇੱਥੇ 24 ਘੰਟੇ ਕੰਮ ਕਰਨਾ ਚੱਲਣਾ ਹੈ। ਆਹ ਤਾਂ ਇਹਨਾਂ ਦੀ ਹਿੰਮਤ ਹੈ ਕਿ ਆ ਬਚਾ ਲਿਆ। ਦੇਖੋ, ਸਾਰਾ ਭਰ ਲਿਆ ਉਹਨਾਂ ਨੇ। ਸੋ ਹੋਰ ਵੀ ਕਿਸੇ ਚੀਜ਼ ਦੀ ਲੋੜ ਹੈ ਪਰਮਜੀਤ, ਕਿਸੇ ਦੀ ਕਮੀ ਨਾ ਛੱਡੀ।
ਸਰ, ਪੰਜਾਬ ਵਿੱਚ ਹੋਰ ਥਾਵਾਂ ਤੁਸੀਂ ਦੌਰਾ ਕੀਤਾ ਵਾ, ਉੱਥੇ ਕੀ ਹਾਲਾਤ ਨੇ?
ਬਹੁਤ ਬੁਰੇ ਹਾਲਤ ਹੈ, ਮੀਂਹ ਰੁਕ ਨਹੀਂ ਰਿਹਾ। ਖਾਸ ਕਰਕੇ ਉਧਰ ਜਿਹੜਾ ਆਪਣਾ ਜਿਹੜਾ ਹੈਗਾ ਆਪਣਾ ਸੁਲਤਾਨਪੁਰ ਲੋਧੀ ਏਰੀਆ, ਉੱਥੇ ਵੀ ਬਹੁਤ ਬੁਰਾ ਹਾਲ ਹੈ। ਗੁਰਦਾਸਪੁਰ ਸਰਪੰਚ ਸਾਹਿਬ
ਸਰ, ਮੈਂ ਇੱਕ ਮਿੰਟ ਸਰ, ਮੈਂ ਬੇਨਤੀ ਕਰਨੀ ਹੈ ਜੀ।
ਹਾਂਜੀ, ਇੱਕ ਮਿੰਟ ਸਰਪੰਚ ਸਾਹਿਬ।
ਮੈਂ ਸਰ ਇਹ ਪਹਿਲਾਂ ਤਾਂ ਜੀ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਤੁਸੀਂ ਸਾਡੇ ਕੋਲ ਇੱਥੇ ਪਹੁੰਚੇ ਖਬਰਸਾਰ ਲੈਣ ਆਏ। ਜਿਵੇਂ ਕਿ ਆਪਾਂ ਜਾਣਦੇ ਹਾਂ ਜੀ, ਇਹ ਸਾਡਾ ਜੀ ਰੋਪੜ ਜ਼ਿਲ੍ਹੇ ਦਾ ਆਖਰੀ ਪਿੰਡ ਪੈਂਦਾ ਜੀ ਫੱਸੇ ਪਿੰਡ, ਤੇ ਇੱਥੇ ਤੱਕ ਸਰਕਾਰ ਦੀਆਂ ਸਕੀਮਾਂ ਪਹੁੰਚਦੀਆਂ ਪਹੁੰਚਦੀਆਂ ਵੈਸੇ ਮੁੱਕ ਹੀ ਜਾਂਦੀਆਂ ਨੇ ਜੀ। ਅੱਜ ਤੱਕ ਸਾਨੂੰ ਕਿਸੇ ਨੇ ਨਹੀਂ ਇੱਥੇ ਆ ਕੇ ਪੁੱਛਿਆ। ਪਿਛਲੇ 4-5 ਸਾਲਾਂ ਤੋਂ ਅਸੀਂ ਸਰਕਾਰ ਨੂੰ ਗੁਹਾਰਾਂ ਲਗਾ ਰਹੇ ਹਾਂ ਵੀ ਇਹ ਜਿਹੜਾ ਦਰਿਆ ਦੀ ਕੰਡੀਸ਼ਨ ਬਹੁਤ ਖਰਾਬ ਆ, ਵੀ ਇੱਥੇ ਕਿਸੇ ਵੀ ਟਾਈਮ ਹਾਲਾਤ ਖਰਾਬ ਹੋ ਸਕਦੇ ਆ। ਤੇ ਮਤਲਬ 2-3 ਸਾਲਾਂ ਤੋਂ ਅਸੀਂ ਇਹ ਮਿਹਨਤ ਕਰ ਰਹੇ ਹਾਂ, ਪਰ ਕਿਸੇ ਨੇ ਸਾਡੀ ਸੁਣੀ ਨਹੀਂ ਜੀ। ਜੇ ਕੋਈ ਕੰਮ ਕਰਨ ਆਇਆ ਵੀ ਆ ਜੀ, ਤਾਂ ਆਪਣੀ ਮਰਜ਼ੀ ਨਾਲ ਆਪਣੇ ਹਿਸਾਬ ਨਾਲ ਕੰਮ ਕਰ ਗਿਆ, ਉਹਦਾ ਸਾਨੂੰ ਕੋਈ ਫਾਇਦਾ ਨਹੀਂ ਹੋਇਆ ਹੈਗਾ। ਜਿਹੜੀ ਹੁਣ ਮੇਨ ਠੋਕਰ ਸੀਗੀ ਜੀ ਪਿੰਡ ਦੀ, ਜਿਹਨੇ ਹੁਣ ਤੱਕ ਪਿੰਡ ਨੂੰ ਬਚਾ ਕੇ ਰੱਖਿਆ ਸੀ, ਸਭ ਤੋਂ ਪਹਿਲਾਂ ਉਹ ਗਿਰੀ ਹੈ ਜੀ। ਉਦੋਂ ਬਾਅਦ ਗਿਰਦੇ ਗਿਰਦੇ ਜੀ ਅੱਗੇ ਢਾਹ ਲੱਗਦੀ ਆ ਰਹੀ ਹੈ। ਤੇ ਇਹਦਾ ਇਲਾਕੇ ਦੀ ਸੰਗਤ ਦਾ ਮੈਂ ਤੁਹਾਡੇ ਚੈਨਲਾਂ ਦੇ ਰਾਹੀਂ ਬਹੁਤ ਬਹੁਤ ਧੰਨਵਾਦ ਕਰਦਾ ਚਾਹੁੰਦਾ। ਅਸੀਂ ਸਾਰੀ ਉਮਰ ਤੁਹਾਡਾ ਦੇਣ ਨਹੀਂ ਦੇ ਸਕਦੇ, ਤੁਸੀਂ ਆ ਕੇ ਸਾਨੂੰ ਬਚਾ ਲਿਆ। ਪਰ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਪ੍ਰਬੰਧ, ਨਿਕੰਮੇ ਪ੍ਰਬੰਧ ਮੈਂ ਕਹੂੰਗਾ ਕੀਤੇ ਗਏ ਸੀਗੇ, ਉਹਨਾਂ ਨੇ ਸਾਨੂੰ ਮਾਰ ਦੇਣਾ ਸੀਗਾ ਜੀ। ਉਦੋਂ ਬਾਅਦ 'ਚ ਆ ਕੇ ਸਾਰ ਲੈਣ ਦਾ ਕੋਈ ਫਾਇਦਾ ਨਹੀਂ ਜੀ ਹੈਗਾ। ਜੇ ਹੁਣ ਸਾਡੀ ਕੋਈ ਮਦਦ ਕਰ ਸਕਦੇ ਆ, ਹੋਰ ਵੀ ਸਾਨੂੰ ਸੰਗਤ ਦੀ ਹੁਣ ਜ਼ਰੂਰਤ ਆ। ਜਿਵੇਂ ਤੁਸੀਂ ਕਿਹਾ ਵੀ ਅਸੀਂ ਹੋਰ ਬੰਦੇ ਭੇਜਾਂਗੇ, ਤੁਹਾਡਾ ਵੀ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਰਾਤ ਨੂੰ ਕਈ ਵਾਰ ਕੰਡੀਸ਼ਨ ਖਰਾਬ ਹੋ ਜਾਂਦੀ ਆ ਤੇ ਸਾਡੇ ਕੋਲ ਬੰਦਿਆਂ ਦੀ ਘਾਟ ਹੋ ਜਾਂਦੀ ਆ। ਤੇ ਸਾਰੇ ਆਲੇ ਦੁਆਲੇ ਦੇ ਪਿੰਡਾਂ ਨੂੰ ਤੇ ਹੋਰ ਸਾਰਿਆਂ ਨੂੰ ਇਹ ਬੇਨਤੀ ਆ ਵੀ ਤੁਸੀਂ ਸਾਡੇ ਕੋਲ ਪਹੁੰਚੋ, ਥੈਲੇ ਲੈ ਕੇ, ਮਿੱਟੀ ਦੇ ਥੈਲੇ ਲੈ ਕੇ ਤੇ ਬੰਦੇ ਲੈ ਕੇ ਪਹੁੰਚੋ ਜੀ। ਤੇ ਬਾਦਲ ਸਾਹਿਬ ਦਾ ਮੈਂ ਹੋਰ ਵੀ ਧੰਨਵਾਦ ਕਰਦਾ, ਇਹਨਾਂ ਨੇ ਸਾਡੀ ਹੋਰ ਵੀ ਮਾਲੀ ਮਦਦ ਵੀ ਕਰੀ ਆ। ਜਿਵੇਂ ਅਸੀਂ ਟਰੈਕਟਰਾਂ 'ਚ ਤੇਲ ਪਾਉਣਾ, ਜੀਸੀਬੀਆਂ 'ਚ ਤੇਲ ਪਾਉਣਾ, ਜਾਂ ਸਾਨੂੰ ਖੜੇ ਪੈਰ ਕੋਈ ਚੀਜ਼ ਮੰਗਾਉਣੀ ਪੈਂਦੀ ਆ, ਆਰਮੀ ਵਾਲੇ ਸਾਡੇ ਕੋਲ ਰਹਿੰਦੇ, ਉਹਨਾਂ ਨੂੰ ਵੀ ਡਿਮਾਂਡ ਹੁੰਦੀ ਹੈ ਵੀ ਆਹ ਚੀਜ਼ ਦੀ ਸਾਨੂੰ ਮੌਕੇ ਤੇ ਲੋੜ ਆ ਜੀ। ਤੇ ਇੱਕ ਸਰਕਾਰ ਨੂੰ ਇਹ ਵੀ ਆ ਜੀ ਵੀ ਜਿਹੜੇ ਕਾਰੀਗਰ ਉਹਨਾਂ ਨੇ ਦਿੱਤੇ ਆ ਜੀ, ਸਿਰਫ ਇੱਕ ਇੱਕ ਸ਼ਿਫਟ ਦੇ ਕਾਰੀਗਰ ਦਿੱਤੇ ਆ, ਜਦ ਕਿ ਸਾਨੂੰ 24 ਘੰਟੇ ਲਈ ਬਦਲ ਕੇ 2 ਜਾਂ 3 ਸ਼ਿਫਟਾਂ 'ਚ ਬੰਦੇ ਚਾਹੀਦੇ ਆ, ਕਿਉਂਕਿ ਇੱਕ ਬੰਦਾ ਆਪਣੀ ਕਪੈਸਿਟੀ ਦੇ ਹਿਸਾਬ ਨਾਲ ਕੰਮ ਕਰਕੇ ਉਹਨੂੰ ਥਕਾਵਟ ਹੋ ਜਾਂਦੀ ਹੈ, ਫਿਰ ਉਹ ਚੱਲਿਆ ਜਾਂਦਾ, ਫਿਰ ਰਾਤ ਨੂੰ ਕੋਈ ਬੰਦਾ ਨਹੀਂ ਹੁੰਦਾ ਜੀ ਸਾਡੇ ਕੋਲ। ਬਾਦਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਕੋਲ ਪਹੁੰਚੇ ਤੇ ਤੁਸੀਂ ਸਾਡੀ ਮਦਦ ਕਰੀ ਜੀ, ਬਹੁਤ ਬਹੁਤ ਧੰਨਵਾਦ ਜੀ।
ਸਰਕਾਰ ਦੇ ਪ੍ਰਬੰਧਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਕੀ
ਸਰਕਾਰ ਦੇ ਪ੍ਰਬੰਧਾਂ ਨੂੰ ਕਿਵੇਂ ਦੇਖਦੇ ਹੋ?
ਇਹ ਯਾਰ ਮੈਂ ਸਰਕਾਰ ਬਾਰੇ ਕੁਝ ਨਹੀਂ ਕਹਿ ਸਕਦਾ, ਹੁਣ ਲੋਕੀ ਆਪ ਜਾਣਦੇ ਆ। ਆਪਾਂ ਮੈਂ ਦੱਸੋ, ਪ੍ਰਬੰਧ ਸਾਰੇ ਫੇਲ ਹੋ ਗਏ, ਸਰਕਾਰ ਫੇਲ ਹੋਈ, ਇਹਦੀ ਹੁਣ ਜ਼ਿਕਰ ਕਰਨ ਦਾ ਕੋਈ ਫਾਇਦਾ ਨਹੀਂ ਹੈ। ਆਪਾਂ ਸਭ ਹੁਣ ਜੇ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ, ਦੇਖੋ ਪੰਜਾਬ ਨੂੰ ਇਕੱਲਾ ਪੰਜਾਬ ਹੀ ਬਚਾਊਗਾ। ਦੁੱਖ ਹੈ ਕਿ ਨਾ ਸੈਂਟਰ ਤੇ ਕੋਈ ਮਦਦ ਆਈ ਹੈ ਤੇ ਨਾ ਸੂਬੇ ਵਾਲੀ ਸਰਕਾਰ ਤੇ ਹੈ। ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ, ਖਾਸ ਕਰਕੇ ਪੰਜਾਬ ਦੀ ਇੰਡਸਟਰੀ ਨੂੰ। ਹੁਣ ਜਿਵੇਂ ਲੋਕ ਆਪਣੇ ਆਪ ਤੇਲ ਪਾ ਰਹੇ ਆ, ਵਿਚਾਰੇ ਗਰੀਬ ਆ, ਪਹਿਲੇ ਤਾਂ ਉਹਨਾਂ ਫਸਲਾਂ ਤਬਾਹ ਹੋ ਗਈਆਂ, ਫਿਰ ਆਪਣਾ ਖਰਚਾ ਕਰ ਰਹੇ ਆ, ਉਹਦੇ ਬਾਅਦ ਕੋਈ ਮਦਦ ਆਪਣੇ ਲੋਕ ਜਿਹਨੇ ਸੰਸਥਾ ਹੋ ਗਿਆ, ਸਾਡੇ ਵਰਕਰ ਲੱਗੇ ਆ, ਕਰ ਰਹੇ ਆ, ਪਰ ਇਹਨਾਂ ਨੂੰ ਵੱਡੇ ਪੱਧਰ ਦੀ ਸਪੋਰਟ ਦੀ ਲੋੜ ਹੈ। ਤੇ ਮੈਂ ਕਹਿੰਦਾ ਜੇ ਇੱਥੇ ਕੋਈ ਆ ਕੇ ਜਿਹੜੀ ਇੰਡਸਟਰੀ ਹੈ, ਘੱਟ ਤੋਂ ਘੱਟ ਜਿਵੇਂ ਤਰਪਾਲਾਂ ਦੀ ਲੋੜ ਹੈ, ਚਾਰੇ ਦੀ ਲੋੜ ਹੈ, ਥੋੜ੍ਹੀ ਜਿਹੀ ਡੀਜ਼ਲ ਦੀ ਲੋੜ ਹੈ, ਤੇ ਜਿੰਨਾ ਤੱਕ ਤੁਸੀਂ ਆਹ ਨਹੀਂ ਕਰਦੇ ਤੇ ਫਿਰ ਫਾਇਦਾ ਨਹੀਂ ਹੈ। ਤੇ ਮੈਂ ਸਾਰਿਆਂ ਨੂੰ ਪੰਜਾਬੀਆਂ ਨੂੰ ਬੇਨਤੀ ਕਰਦਾ, ਆਪਾਂ ਹੁਣ ਝਾਕੀਏ ਨਾ ਸੈਂਟਰ ਤਰਫ ਜਾਂ ਪੰਜਾਬ ਸਰਕਾਰ ਤਰਫ, ਆਪਾਂ ਆਪਣੀ ਜ਼ਿੰਮੇਵਾਰੀ ਸਮਝ ਕੇ ਆਪਾਂ ਆਪਣੇ ਆਪ ਨੂੰ ਬਚਾ ਲਈਏ ਕਿ ਜੇ ਉਡੀਕਦੇ ਰਹੇ ਤਾਂ ਹੋਰ ਵੱਡਾ ਨੁਕਸਾਨ ਨਾ ਰਹੇ।
ਬਾਦਲ ਸਾਹਿਬ, ਪਿੰਡ ਦੇ ਲੋਕ ਕਹਿੰਦੇ ਮਾਈਨਿੰਗ ਬੜੀ ਹੋਈ ਹੈ ਇਸ ਜਗ੍ਹਾ ਤੋਂ, ਤਾਂ ਕਰਕੇ ਅਜਿਹੇ ਹਾਲਾਤ ਬਣ ਗਏ ਕਹਿੰਦੇ।
ਦੇਖੋ, ਜਿਹੜੇ ਇਹਨਾਂ ਦੇ ਜਿਹੜੇ ਐਮਐਲਏ ਬਣੇ ਨਾ, ਉਹ ਜ਼ਿੰਦਗੀ 'ਚ ਪਹਿਲੀ ਵਾਰ ਉਹਨਾਂ ਨੇ ਸਰਕਾਰ ਦੇਖੀ ਹੈ ਤੇ ਧੱਕਾਸ਼ਾਹੀ ਕਰੀ ਜਾਂਦੇ ਆ। ਆਹ ਸਾਰਾ ਨੁਕਸਾਨ ਮਾਈਨਿੰਗ ਕਰਕੇ। ਮੈਂ ਸਰਪੰਚ ਸਾਹਿਬ ਨੇ ਪੁੱਛ ਰਿਹਾ ਸੀ ਰਾਜ ਕਿ ਇੱਥੇ ਕੀ ਕਰਦੇ ਮਾਈਨਿੰਗ ਵਾਲੇ, ਜਮਾਂ ਬੰਦ ਦੇ ਨਾਲ ਨਾਲ ਪੱਟੀ ਜਾਂਦੇ ਆ, ਉਹਦੇ ਨਾਲ ਮੂਵਮੈਂਟ ਸਾਰੀ ਜਿਹੜੀ ਫਲੋ ਹੈ ਆਪਣੇ ਦਰਿਆ ਦਾ, ਉਹ ਸਾਰਾ ਚੇਂਜ ਹੋ ਜਾਂਦਾ ਹੈ ਤੇ ਆਹ ਸਾਰਾ ਟੁੱਟ ਜਾਂਦਾ।
ਬਿਲਕੁਲ ਬਿਲਕੁਲ ਹੋ ਰਹੀ ਹੈ ਜੀ, ਮਾਈਨਿੰਗ ਵਾਲੇ ਹੋ ਰਹੀ ਸਾਰਾ।
ਤੇ ਮੈਂ ਅੱਜ ਇਹਨਾਂ ਨੂੰ ਆਹ ਵੀ ਕਿਹਾ ਸੀ ਕਿ ਪ੍ਰਮਾਤਮਾ ਮਿਹਰ ਕਰੇ, ਆਪਣੀ ਸਰਕਾਰ ਹੋਏ, ਆ ਜਿੰਨੇ ਵੀ ਆ ਬੰਦ ਹੈ, ਅਸੀਂ ਸਰਕਾਰ ਆਪਣੀ ਆ ਜੇ, ਸੀਮੈਂਟ ਕੰਕਰੀਟ ਦੇ ਬਣਾਵਾਂਗੇ ਪੱਕੇ, ਆ ਮਿੱਟੀ ਵਾਲੇ ਨਹੀਂ ਚੱਲ ਸਕਦੇ, ਪੱਕੇ ਬੰਦ ਬਣਾ ਕੇ ਮੇਰਾ ਟੌਪ ਪ੍ਰਾਇੋਰਟੀ ਆਪਣੀ ਸਰਕਾਰ ਦੀ ਹੋਊਗੀ ਆ ਜਿੰਨੇ ਦਰਿਆ ਟੱਪਦੇ ਆ ਇੱਥੇ ਪੱਕੇ ਬੰਦ ਬਣਾਏ ਜਾਣ।
ਜੀ ਬੇਨਤੀ ਆ, ਸਾਡਾ ਇਲਾਕਾ ਮਰਦਾ, ਸਾਡੇ ਇਲਾਕੇ ਦਾ ਹੱਲ ਕੋਈ ਨਹੀਂ ਹੈਗਾ। ਵੀਰ ਜੀ ਖੜੇ ਰੱਖੇ ਦੀ ਸਾਹਿਬ, ਇਹ ਸਾਡੀ ਡਰੇਨ ਪੱਟ ਹੋਣੀ ਚਾਹੀਦੀ ਹੈ ਜੀ ਪਰਲੇ ਪਾਸੇ। ਤੁਸੀਂ ਦੇਖ ਲਓ ਵੀ ਕੀ ਹਾਲ ਹੈ।
ਦੇਖੋ, ਮੈਂ ਤੁਹਾਨੂੰ ਇੰਨਾ ਕਹਿ ਸਕਦਾ, ਇਹਨਾਂ ਨੂੰ ਪੂਰਾ ਕੰਕਰੀਟ ਦੇ ਬੰਦ ਬਣਾ ਕੇ ਦਊਂਗਾ ਸਾਰੇ, ਸੀਮੈਂਟ ਦੇ ਬੰਦ, ਆਪਣੇ ਮਿੱਟੀ ਨਾਲ ਨਹੀਂ ਹੋਣਾ।
ਇਹ ਕੋਈ ਨਹੀਂ ਪਹੁੰਚਿਆ ਹਾਲ ਤੱਕ, ਕੋਈ ਨਹੀਂ ਪਹੁੰਚਿਆ।
ਦੇਖੋ,
ਪਰਨੀ ਖੜ ਜਾ ਇੱਕ ਮਿੰਟ।
ਮੈਂ ਤਾਂ ਤੁਸੀਂ ਕਿਹਾ ਕਰ ਪਿੱਛੇ ਨਾ ਸੈਂਟਰ ਦਾ ਕੋਈ ਪਹੁੰਚਿਆ, ਨਾ ਪੰਜਾਬ ਸਰਕਾਰ ਦਾ ਪਹੁੰਚਿਆ।
ਕੋਈ ਨਹੀਂ ਪਹੁੰਚਿਆ।
ਹੁਣ ਆਪਾਂ ਤਾਂ ਪੰਜਾਬ ਆਪਾਂ ਹੀ ਇਕੱਠੇ ਹੋ ਕੇ ਆਪਾਂ ਆਪਣੀ ਮਦਦ ਕਰੀਏ।
ਠੀਕ ਹੈ ਜੀ ਗੱਲ।
ਤੇ ਜੋ ਮੇਥੋਂ ਲੋੜ ਹੈ, ਮੈਂ ਸਰਪੰਚ ਸਾਹਿਬ ਨੂੰ ਹੁਣ ਅੱਜ ਸਰਪੰਚ ਸਾਹਿਬ ਕਿਹੜੇ ਆ,
ਖੜਾ ਜੀ, ਖੜਾ ਅਮਰੀਕਾ ਖੜਾ ਮੁੰਡਾ ਨਾਲ ਸਾਡੇ। ਹਾਂਜੀ ਖੜਾ, ਉਹ ਮੁੰਡੇ ਨੂੰ ਭੇਜ।
ਮੈਂ 2 ਲੱਖ
ਸਾਡੀ ਆਪਣੀ ਸਾਰੇ ਸਾਡੇ ਬੰਦੇ ਜੀ ਇੱਥੇ, ਸਾਰੇ ਆਪਣੇ ਆ।
ਸੁਣੋ, ਮੈਂ 2 ਲੱਖ ਰੁਪਏ ਦੇ ਦਿੱਤਾ ਕੇ ਆਇਆ।
ਜੀ। ਧੱਕਾ ਨਾ ਕਰੋ
ਉਹ ਮੇਰੀ ਗੱਲ ਉਹ ਮੈਂ ਜਰਾ ਗੱਲ,
ਬਹੁਤ ਬੜਾ ਜੀ।
ਹੋਰ ਆ ਜਾਊਗਾ।
ਮੇਰੀ ਗੱਲ ਨਾ ਹੋਰ ਇਮੀਡੀਏਟਲੀ ਤੁਸੀਂ ਮੈਨੂੰ, ਮੈਂ ਜਿਹੜਾ ਆਪਣੇ ਪਰਮਜੀਤ ਢਿੱਲੋਂ, ਇਹਦੀ ਡਿਊਟੀ ਲਾਤੀ ਹੈ, ਜੋ ਚਾਹੀਦਾ
ਹਾਂਜੀ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੈ ਜੀ, ਠੀਕ।
ਮੈਂ ਭੇਜੀ ਜਾਊਂਗਾ। ਮੈਂ ਤਾਂ ਮੌਕੇ ਤੇ ਹੀ ਮੈਂ ਆਇਆ, ਮੈਂ ਕਿਹਾ ਚਲੋ
ਯਾਨੀ ਜੀ ਮੇਨ ਸਾਡਾ ਮੁੱਦਾ ਹੈ ਵੀ ਇਹ ਡਰੇਨ ਪੱਟੀ ਜਾਵੇ ਨਾ ਛੇਤੀ ਛੇਤੀ, ਸਾਡੇ ਇਲਾਕੇ ਦਾ ਬਚਾਅ ਹੋ ਜਾਊਗਾ।
ਜਿਹੜਾ ਨਾ ਆਪਣਾ ਨਾ ਇਲਾਕਾ ਨਾ ਜੀ, ਲੁਧਿਆਣੇ ਤੱਕ ਸਮਰਾਲਾ ਖੰਨਾ ਜੀ, ਇਹ ਸਾਰਾ ਡੁੱਬ ਜਾਣਾ ਜੀ।
ਨਹੀਂ ਦੇ ਲੋ ਵੀ ਮਾਛੋੜਾ ਤੱਕ ਤਬਾਹੀ ਆ।
ਇੱਥੋਂ ਨਾ ਰੋਕਦੇ ਸੀ ਜੀ।
ਹਾਂ ਹਾਂ
ਹਾਂ
ਜਿਹੜੀ ਉਹ ਫੋਰੈਸਟ ਲੱਗੀ ਹੋਈ ਹੈ, ਜੰਗਲਾਤ ਮਹਿਕਮਾ ਜੀ, ਉਹ ਉਹਦੀ ਡਰੇਨ ਪਟਾਈ ਜਾਵੇ ਜੀ ਉੱਥੇ। ਜੇ ਉਹ ਨਹੀਂ ਪੱਟ ਹੁੰਦੀ ਜੀ, ਦੇਖੋ ਆਪਣੀ, ਮੈਂ ਹੁਣ ਐ ਨਹੀਂ ਕਹਿੰਦਾ ਵੀ ਤੁਸੀਂ ਹੁਣੇ ਪਟਾ ਦਿਓ, ਜੇ ਤੁਸੀਂ ਹੁਣ ਪਟਾ ਦਿਓ, ਹੁਣ ਪਟਾ ਦਿਓ, ਨਹੀਂ ਆਪਣੀ ਸਰਕਾਰ ਆਉਣ ਤੇ ਪਟਾ ਦਿਓ।
ਉਹ ਤਾਂ ਦੱਸ ਹੁਣ ਨਹੀਂ, ਆਪਣੀ ਸਰਕਾਰ ਆਉਣ ਤੇ ਮੈਂ ਪੱਕਾ ਜਿਹੜਾ ਕੰਮ ਕਰਨ ਲੱਗਿਆ, ਮੈਂ ਅਨਾਉਂਸ ਵੀ ਕਰਦਾ ਕਿ ਸਾਰਾ ਸੀਮੈਂਟ ਦਾ ਬੰਦ, ਜਿਵੇਂ ਡੈਮ ਬੰਦੇ ਨਾ,
ਹਾਂਜੀ,
ਹਾਂਜੀ ਹਾਂਜੀ।
ਸੀਮੈਂਟ ਦੇ ਬੰਦ, ਜਿਵੇਂ ਆਪਾਂ ਰਾਜਸਥਾਨ ਕਨਾਲ ਬੰਦੀ ਹੈ, ਜਿਵੇਂ ਰਾਜਸਥਾਨ
ਠੀਕ ਹੈ ਜੀ।
ਉਹ ਸ੍ਰੀ ਅਕਾਲ।
ਕਨਾਲ ਹੈ, ਉਹ ਜਿਵੇਂ ਰਾਜਸਥਾਨ ਕਨਾਲ ਪਾਣੀ ਜਾਂਦਾ ਨਾ ਇੱਥੋਂ, ਉਵੇਂ ਹੀ ਬਣਾਂਗੇ ਸਾਰੇ ਬੰਦ ਸੇ ਪੱਕੇ।
ਹਾਂਜੀ ਹਾਂਜੀ, ਠੀਕ ਹੈ ਜੀ। ਸ਼੍ਰੋਮਣੀ ਅਕਾਲੀ ਦਲ।
ਤਾਈ ਨਹੀਂ ਤਾਂ ਇਹਦਾ ਕੋਈ ਇਲਾਜ ਨਹੀਂ, ਮਿੱਟੀ ਵਾਲੇ ਬੰਦ ਦਾ ਕੋਈ ਫਾਇਦਾ ਨਹੀਂ।
ਧੱਕਾ ਨਹੀਂ ਮਾਰਾ, ਧੱਕਾ ਨਾ ਕਰੋ
ਉਹ ਤਾਂ ਨਹੀਂ ਹੈਗਾ ਫਾਇਦਾ ਜੀ, ਨਹੀਂ ਹੈਗਾ ਫਾਇਦਾ ਜੀ।
ਅੱਛਾ, ਜੇ ਇਹਦੇ ਬਾਅਦ ਵੀ ਜਦੋਂ ਪਾਣੀ ਗਿਆ, ਜੇ ਤੁਸੀਂ ਦੱਸੋ ਕਹੋਗੇ ਨਾ, ਮੈਂ ਟਰੈਕਟਰ ਵੀ ਭੇਜ ਦੂੰਗਾ ਕਾਫੀ 200-400 ਤੇ ਨਾਲੇ ਵੱਡੀ ਮਸ਼ੀਨਾਂ।
ਹਾਂਜੀ,
ਜੇ ਆਪਾਂ ਜੇ ਉਹ ਨਹੀਂ ਕਰਦੇ, ਆਪਾਂ ਕਰ ਦਈਏ ਯਾਰ।
ਠੀਕ ਹੈ ਜੀ, ਠੀਕ ਹੈ।
ਵੋਟਾਂ ਤੇ ਪਹਿਲਾਂ ਹੀ ਕਰ ਲਿਓ ਜੀ।
ਆਪਾਂ ਹੀ ਕਰ ਆਪਾਂ ਹੀ ਕਰ
ਜੀ ਬੇਨਤੀ ਬੜੀ ਇਹੀ ਆ ਵੀ ਸਾਡਾ ਗਰੀਬ ਇਲਾਕਾ ਮਾਰਿਆ ਜਾਂਦਾ।
ਨਹੀਂ ਨਹੀਂ ਯਾਰ, ਮੈਂ ਕਹਿੰਦਾ ਬਹੁਤ ਪੁੰਨ ਦਾ ਕੰਮ ਹੈ ਜਿਹੜਾ ਬਹੁਤ ਮੈਂ ਦੁੱਖ ਹੁੰਦਾ ਜਦੋਂ ਦੇਖ ਕੇ ਕਿ ਸਾਰਾ ਕੁਝ ਕਿੰਨਾ ਨੁਕਸਾਨ ਹੋਇਆ ਦਾ।
ਹਾਂਜੀ।
ਇੱਕ।